Hyderabad ਵਿੱਚ ਹੀ ਬਣਿਆ ਹੋਇਆ ਇਹ ਅਖਾੜਾ। ਜਦੋਂ ਇੱਥੇ ਦੇ ਮਹੰਤ ਜੀ ਨੂੰ ਪੁੱਛਿਆ, ਉਹ ਕਹਿੰਦੇ ਵੀ ਇਹ ਅਖਾੜਾ ਜਿਹੜਾ ਅੱਜ ਦਾ ਨਹੀਂ ਹੈ, ਇਹ ਤਕਰੀਬਨ ਚਾਰ ਸਾਢੇ ਚਾਰ ਸੌ ਸਾਲ ਪੁਰਾਣਾ ਅਖਾੜਾ ਹੈ। ਔਰ ਇੱਥੇ ਤਕਰੀਬਨ ਤੇ ਜਿਹੜੇ ਤੁਸੀਂ ਇਹ ਅੰਦਰ ਬਣੀਆਂ ਦੇਖ ਰਹੇ ਹੋ ਸਮਾਧਾਂ, ਇਹ ਉੱਪਰ ਫੋਟੋਆਂ ਤਸਵੀਰਾਂ ਲੱਗੀਆਂ ਹੋਈਆਂ ਨੇ, ਇਮੇਜੀਨੇਸ਼ਨ ਕਰਕੇ ਕੁਝ ਲਗਾਈਆਂ ਨੇ। ਹੁਣ ਤੱਕ ਪੰਦਰਾਂ ਮਹੰਤ ਜਿਹੜੇ ਨੇ ਉਹ ਸੇਵਾ ਕਰਕੇ ਚਲੇ ਗਏ ਨੇ। ਕਿੰਨੇ ਸਾਲ ਪੁਰਾਣਾ ਹੈ
ये बाबा जी चार सौ बरस का पहले का है।
ਚਾਰ ਸੌ ਵਰਸ। ਅਸੀਂ ਗੱਲ ਕਰਾਂਗੇ ਖੋਜੀਆਂ ਵਾਸਤੇ।
ਉਹ ਜਿਹੜਾ ਉਦਾਸੀ ਅਖਾੜਾ ਜਿੱਥੇ ਹੈਗਾ, ਉਸ ਏਰੀਏ ਦਾ ਨਾਂ ਹੈਗਾ ਜੀ ਹੁਸਨ ਆਲਮ ਕਬੂਤਰਖਾਨਾ। ਕਿਸੇ ਨੇ ਉੱਥੇ ਜਾਣਾ ਹੋਵੇ ਤਾਂ ਪੁਰਾਣਾ ਪੁਲ ਦੇ ਨੇੜੇ ਕਬੂਤਰਖਾਨਾ ਪੁੱਛ ਲੈਣਾ ਜੀ। ਕਬੂਤਰਖਾਨੇ ਤੋਂ ਬਾਅਦ ਦੇ ਵਿੱਚ ਹੁਸਨ ਆਲਮ ਜੀ, ਇਹ ਹੁਸਨ ਆਲਮ ਦੇ ਨਾਲ ਹੀ ਆ ਬਿਲਕੁਲ ਜੀ। ਜੇ ਕਿਸੇ ਨੇ ਵੀ ਸਿੱਖ ਨੇ ਜਾਣਾ ਗਾ ਤਾਂ ਉੱਥੇ ਜਾ ਸਕਦਾ ਜੀ।
ਹਾਂਜੀ, ਇਸ ਅਖਾੜੇ ਦੀ ਬਾਬਤ ਸਾਨੂੰ ਸਰਦਾਰ ਬੇਅੰਤ ਸਿੰਘ ਜੀ ਜੋ ਬਾਡੀ ਬਿਲਡਰ ਹਨ, ਉਹ ਹਰ ਸਾਲ baba shri chand ji ਦਾ ਜਨਮ ਦਿਨ ਮਨਾਉਂਦੇ ਹੁੰਦੇ ਹਨ। ਉਹਨਾਂ ਨੇ ਦੱਸਿਆ ਸੀਗਾ, ਜੋ ਅੱਗੇ ਵਾਲੀ ਪੀੜ੍ਹੀ ਆਉਣ ਵਾਲੀ ਹੈ ਉਹਨਾਂ ਨੂੰ ਥੋੜ੍ਹਾ ਬਹੁਤ ਪਤਾ ਲੱਗੇ।
ਅਸੀਂ ਖੜੇ ਹਾਂ ਜੀ hyderabad. hyderabad ਦੇ ਵਿੱਚ ਕਿਲ੍ਹਾ gol kunda ਦੇਖਣ ਆਏ ਹਾਂ। ਇਹਦੇ ਵਿੱਚ ਇੱਕ ਤੱਥ ਸਾਹਮਣੇ ਆਉਂਦਾ ਜਦੋਂ ਆਪਾਂ ਸਾਡੇ ਪੁਰਾਤਨ ਕਿਤਾਬਾਂ ਨੂੰ ਪੜ੍ਹਦੇ ਹਾਂ, ਸਰਦਾਰ ਸੁਰਿੰਦਰ ਸਿੰਘ ਕੋਹਲੀ ਨੂੰ ਪੜ੍ਹਦੇ ਹਾਂ ਤੇ ਜਾਂ ਦੂਜੀ ਕਿਤਾਬ ਦਾ ਜ਼ਿਕਰ ਹੈ ਬਾਬੇ ਤਾਰੇ ਚਾਰ ਚੱਕ, ਉਹਦੇ ਵਿੱਚ ਜ਼ਿਕਰ ਆਉਂਦਾ ਗੁਰੂ ਨਾਨਕ ਦੇਵ ਜੀ ਦੂਜੀ ਉਦਾਸੀ ਵੇਲੇ hyderabad ਆਉਂਦੇ ਨੇ, hyderabad ਇਸ ਕਿਲ੍ਹੇ ਦੇ ਵਿੱਚ ਵੀ ਹੋ ਕੇ ਜਾਂਦੇ ਨੇ। ਉੱਥੇ ਇੱਕ ਹੋਰ ਸ਼ੱਕ ਪ੍ਰਗਟ ਕੀਤਾ ਜਾਂਦਾ ਹੁੰਦਾ, ਕਿਉਂਕਿ ਆਪਾਂ ਨੂੰ ਪਤਾ ਹੀ ਹੈ ਕਿ ਜਿੱਥੇ ਗੁਰੂ ਨਾਨਕ ਸਾਹਿਬ ਜੀ ਗਏ ਨੇ ਉਹਦੇ ਨੇੜੇ ਤੇੜੇ ਕਿਤੇ ਨਾ ਕਿਤੇ ਬਾਅਦ ਵਿੱਚ baba shri chand ji ਜਾਂ ਉਦਾਸੀ ਸੰਪਰਦਾ ਦੇ ਅਖਾੜੇ ਬਣੇ ਨੇ, ਉੱਥੇ ਹੀ ਬਣਦੇ ਸੀ ਜਿਸ ਜਗ੍ਹਾ ਤੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਪਹੁੰਚਦੇ ਸੀ। ਅਸੀਂ ਇਹ ਕਿਲ੍ਹਾ ਦੇਖਣ ਆਏ ਹਾਂ ਤੇ ਕਿਲ੍ਹੇ ਨੂੰ ਵੇਖ ਰਹੇ ਹਾਂ ਤੇ ਮੇਰੇ ਨਾਲ ਗੁਰਚਰਨ ਸਿੰਘ ਜੀ ਨੇ, ਇਹ ਵੀ ਇੱਥੇ ਆਟੋ ਨਗਰ ਰਹਿੰਦੇ ਨੇ, ਤੇ ਮੇਰੇ ਨਾਲ ਬੁਲਟ ਮੋਟਰਸਾਈਕਲ ਤੇ ਰਾਈਡ ਕਰਦੇ ਨੇ ਪਾਲ ਸਿੰਘ ਬਿਰਦੀ ਜੀ। ਇਹ ਵੀ ਕਾਫੀ ਇਤਿਹਾਸ ਦੀ ਨੌਲੇਜ ਰੱਖਦੇ ਨੇ। ਜਦੋਂ ਇਹਨਾਂ ਦੇ ਨਾਲ ਗੱਲ ਕੀਤੀ ਵੀ ਗੁਰੂ ਨਾਨਕ ਸਾਹਿਬ ਜੀ ਇੱਥੇ ਆਏ ਨੇ, ਤੱਥ ਨਹੀਂ ਮਿਲਦੇ। ਵੀ ਇੱਕ ਗੱਲ ਮੈਂ ਇਹਨਾਂ ਦੇ ਨਾਲ ਕੀਤੀ ਸੀ ਕਿ ਗੁਰੂ ਨਾਨਕ ਦੇਵ ਜੀ ਜਿੱਥੇ ਜਾਂਦੇ ਨੇ ਉੱਥੇ ਉਦਾਸੀ ਸੰਪਰਦਾ ਦਾ ਅਖਾੜਾ ਹੁੰਦਾ ਸੀ, ਇਹਨਾਂ ਨੇ ਦੱਸਿਆ ਇੱਥੇ ਹੈ। ਤੇ ਉਸ ਅਸੀਂ ਇਹਦੇ ਤੇ ਮੋਹਰ ਨਹੀਂ ਲਾ ਰਹੇ, ਪਹਿਲੀ ਗੱਲ ਅਸੀਂ ਕਰੀਏ ਮੋਹਰ ਨਹੀਂ ਲਾ ਰਹੇ, ਪਰ ਹਾਂ ਤੱਥਾਂ ਦੇ ਆਧਾਰ ਤੇ ਗੱਲ ਕਰ ਰਹੇ ਹਾਂ ਵੀ ਜਿੱਥੇ ਗੁਰੂ ਨਾਨਕ ਸਾਹਿਬ ਜੀ ਗਏ ਨੇ ਉੱਥੇ ਉਦਾਸੀ ਸੰਪਰਦਾ ਦਾ ਅਖਾੜਾ, ਵੀ ਉਹ ਅਖਾੜਾ ਨਵਾਂ ਹੈ ਜਾਂ ਪੁਰਾਣਾ ਹੈ, ਉਸ ਅਖਾੜੇ ਨੂੰ ਦੇਖਣ ਵਾਸਤੇ ਅਸੀਂ ਪਹੁੰਚੇ ਹਾਂ। ਤੇ ਇਹ ਅਖਾੜਾ ਹੈ ਜੀ hyderabad ਵਿੱਚ ਹੀ ਬਣਿਆ ਹੋਇਆ ਇਹ ਅਖਾੜਾ। ਜਦੋਂ ਇੱਥੇ ਦੇ ਮਹੰਤ ਜੀ ਨੂੰ ਪੁੱਛਿਆ, ਉਹ ਕਹਿੰਦੇ ਵੀ ਇਹ ਅਖਾੜਾ ਜਿਹੜਾ ਅੱਜ ਦਾ ਨਹੀਂ ਹੈ, ਇਹ ਤਕਰੀਬਨ ਚਾਰ ਸਾਢੇ ਚਾਰ ਸੌ ਸਾਲ ਪੁਰਾਣਾ ਅਖਾੜਾ ਹੈ। ਔਰ ਇੱਥੇ ਤਕਰੀਬਨ ਹੁਣ ਤੱਕ ਪੰਦਰਾਂ ਮਹੰਤ ਜਿਹੜੇ ਨੇ ਉਹ ਸੇਵਾ ਕਰਕੇ ਚਲੇ ਗਏ ਨੇ। ਕਿਤਨੇ ਸਾਲ ਪੁਰਾਣਾ ਹੈ?
ये बाबा जी चार सौ बरस का पहले का है।
ਚਾਰ ਸੌ ਬਰਸ
हाँ, अपना पंद्रह समाधि है।
ਪੰਦਰਾਂ ਜੋ ਉਦਾਸੀ ਸੰਪਰਦਾ ਹੋਤੇ ਆਏ, ਸੰਤ ਹੋਤੇ ਆਏ, ਫੋਟੋ ਵੀ ਲਗਾ ਹੁਆ ਹੈ।
हाँ, जो गुजर गए उनका फोटो भी लगा हुआ है, ਅੰਡਰਗਰਾਉਂਡ ਅੰਡਰਗਰਾਉਂਡ समाधि में लगा हुआ है।
ਅੱਛਾ, ਤੇ ਜਿਹੜੇ ਤੁਸੀਂ ਇਹ ਅੰਦਰ ਬਣੀਆਂ ਦੇਖ ਰਹੇ ਹੋ ਸਮਾਧਾਂ, ਇਹ ਉੱਪਰ ਫੋਟੋਆਂ ਤਸਵੀਰਾਂ ਲੱਗੀਆਂ ਹੋਈਆਂ ਨੇ, ਇਮੇਜੀਨੇਸ਼ਨ ਕਰਕੇ ਕੁਝ ਲਗਾਈਆਂ ਨੇ।
हाँ।
ਇਹ ਉਹਨਾਂ ਪੰਦਰਾਂ ਉਦਾਸੀਆਂ ਦੀਆਂ ਨੇ ਜਿਹੜੇ ਇੱਥੇ ਕਦੇ ਸੇਵਾ ਕਰਕੇ ਆਪਣੀਆਂ ਸਮਾਧੀਆਂ ਬਣਾ ਕੇ ਚਲੇ ਗਏ ਨੇ। ਤੇ ਇਹ ਜਿਹੜਾ ਉਦਾਸੀਨ ਅਖਾੜਾ ਹੈ ਇਸ ਟਾਈਮ ਤੇ, ਇਹ ਇਲਾਹਾਬਾਦ ਦੇ ਜਿਹੜਾ ਉਦਾਸੀ ਬੜਾ ਅਖਾੜਾ ਉਹਦੇ ਅਧੀਨ ਆਉਂਦਾ ਏ। ਇਹਦੇ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਜਿੱਥੇ ਗੁਰੂ ਨਾਨਕ ਦੇਵ ਜੀ ਗਏ ਨੇ ਉੱਥੇ baba shri chand ji ਗਏ ਨੇ, ਉਦੋਂ ਬਾਅਦ ਬਾਬਾ ਗੁਰਦਿੱਤਾ ਜੀ, ਉਦੋਂ ਬਾਅਦ chaar dhuney ਸਥਾਪਿਤ ਕੀਤੇ ਨੇ। ਕਿਤੇ ਨਾ ਕਿਤੇ ਅਗਰ ਇਸ ਇਤਿਹਾਸ ਦੀ ਖੋਜ ਕੀਤੀ ਜਾਵੇ, ਅਸੀਂ ਗੱਲ ਕਰਾਂਗੇ ਖੋਜੀਆਂ ਵਾਸਤੇ, ਕਦੇ ਵੀ ਜਦੋਂ ਕੋਈ ਆਏਗਾ, ਅਸੀਂ ਗਰਾਊਂਡ ਲੈਵਲ ਤੇ ਪਹੁੰਚੇ ਹਾਂ, ਅਸੀਂ ਇੱਥੇ ਤੱਕ ਤਾਂ ਤੁਹਾਨੂੰ ਦੱਸ ਦਿੱਤਾ ਵੀ ਇਹ ਕਿਲ੍ਹਾ ਮੌਜੂਦ ਹੈ। ਇਸ ਕਿਲ੍ਹੇ ਤੋਂ ਦੋ ਢਾਈ ਕਿਲੋਮੀਟਰ ਦੇ ਉੱਤੇ ਜਾਂ ਤਿੰਨ ਕਿਲੋਮੀਟਰ ਕਹਿ ਲੈਂਦੇ ਹਾਂ, ਉਦਾਸੀ ਸੰਪਰਦਾ ਦਾ ਅਖਾੜਾ ਹੈ ਇੱਥੇ, ਔਰ ਇਹ ਬਹੁਤ ਪੁਰਾਣਾ ਅਖਾੜਾ ਹੈ। ਇਹਦੇ ਤੇ ਅਸੀਂ ਮੋਹਰ ਨਹੀਂ ਲਾਉਂਦੇ ਵੀ ਗੁਰੂ ਨਾਨਕ ਦੇਵ ਜੀ ਇੱਥੇ ਆਏ ਨੇ। ਹਾਂ, ਇਤਿਹਾਸ ਦੀ ਖੋਜ ਕੀਤੀ ਜਾਵੇ, ਪੁਰਾਤਨ ਜਿਹੜੇ ਕਾਗਜ਼ ਫਰੋਲੇ ਜਾਣ, ਹੋ ਸਕਦਾ ਕਿ ਉਹ ਸ਼ੱਕ ਜਿਹੜਾ ਸਾਡਾ ਹੈ ਉਹ ਸਹੀ ਹੋਵੇ, ਅੰਦਾਜ਼ਾ ਲਗਾਇਆ ਜਾ ਸਕਦਾ ਜੀ।
ਉਹ ਜਿਹੜਾ ਉਦਾਸੀ ਅਖਾੜਾ ਜਿੱਥੇ ਹੈਗਾ ਉਸ ਏਰੀਏ ਦਾ ਨਾਂ ਹੈਗਾ ਜੀ ਹੁਸਨ ਆਲਮ ਕਬੂਤਰਖਾਨਾ। ਅਤੇ ਉਸ ਥਾਂ ਹਾਂਜੀ, ਜੇ ਕਿਸੇ ਨੇ ਉੱਥੇ ਜਾਣਾ ਹੋਵੇ ਤਾਂ ਪੁਰਾਣਾ ਪੁਲ ਦੇ ਨੇੜੇ ਕਬੂਤਰਖਾਨਾ ਪੁੱਛ ਲੈਣਾ ਜੀ।
ਜੇ ਕਿਸੇ ਨੇ ਜਾਣਾ ਹੋਵੇ ਤਾਂ।
ਕਬੂਤਰਖਾਨੇ ਤੋਂ ਬਾਅਦ ਦੇ ਵਿੱਚ ਹੁਸਨ ਆਲਮ ਜੀ, ਇਹ ਹੁਸਨ ਆਲਮ ਦੇ ਨਾਲ ਹੀ ਆ ਬਿਲਕੁਲ ਜੀ। ਅਤੇ ਉੱਥੋਂ ਸਿਰਫ ਅੱਧਾ ਕਿਲੋਮੀਟਰ ਦੇ ਅੰਦਰ ਇੱਕ ਗੁਰਦੁਆਰਾ ਵੀ ਹੈਗਾ ਜੀ ਆਪਣੇ ਸਿੱਖਾਂ ਦਾ, ਉਹ ਕਾਫੀ ਪੁਰਾਣਾ ਗੁਰਦੁਆਰਾ ਜੀ, ਉਹਨੂੰ ਪੇਟਲਾ ਬੁਰਜ ਕਿਹਾ ਜਾਂਦਾ ਜੀ ਉਸ ਏਰੀਏ ਨੂੰ ਜੀ। ਜੇ ਕਿਸੇ ਨੇ ਵੀ ਸਿੱਖ ਨੇ ਜਾਣਾ ਗਾ ਤਾਂ ਉੱਥੇ ਜਾ ਸਕਦਾ ਜੀ ਅਤੇ ਉਹਨੂੰ ਚੈੱਕ ਕਰ ਸਕਦਾ ਜਾ ਕੇ ਜੀ ਉੱਥੇ ਜੀ।
ਹਾਂਜੀ, ਇਸ ਅਖਾੜੇ ਦੀ ਬਾਬਤ ਸਾਨੂੰ ਸਰਦਾਰ ਬੇਅੰਤ ਸਿੰਘ ਜੀ ਜੋ ਬਾਡੀ ਬਿਲਡਰ ਹਨ, ਉਹ ਹਰ ਸਾਲ baba shri chand ji ਦਾ ਜਨਮ ਦਿਨ ਮਨਾਉਂਦੇ ਹੁੰਦੇ ਹਨ, ਉਹਨਾਂ ਨੇ ਦੱਸਿਆ ਸੀਗਾ। ਇਸ ਕਰਕੇ ਭਾਈ ਸਾਹਿਬ ਨੇ ਸਾਨੂੰ ਬੇਨਤੀ ਕੀਤੀ ਵੀ ਸਾਡੇ ਨਾਲ ਚੱਲੋ, ਵੀ ਆਪਾਂ ਕੁਛ ਨਾ ਕੁਛ ਜਿੱਥੇ ਵੀ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਚਰਨ ਪਏ ਹਨ ਉਸ ਜਗ੍ਹਾ 'ਤੇ ਆਪਾਂ ਖੋਜ ਕਰੀਏ, ਕਿਉਂਕਿ ਆਪਣੇ ਜਿੰਨੇ ਵੀ ਜੋ ਅੱਗੇ ਵਾਲੀ ਪੀੜ੍ਹੀ ਆਉਣ ਵਾਲੀ ਹੈ ਉਹਨਾਂ ਨੂੰ ਥੋੜ੍ਹਾ ਬਹੁਤ ਪਤਾ ਲੱਗੇ। ਇਸ ਕਰਕੇ ਅਸੀਂ ਅੱਜ ਉਸ ਜਗ੍ਹਾ 'ਤੇ ਵੀ ਜਾ ਕੇ ਆਏ ਹਾਂ ਅਤੇ ਭਾਈ ਸਾਹਿਬ ਨੇ ਉੱਥੋਂ ਦੇ ਸ੍ਰੀ ਮਹੰਤ ਜੀ ਨਾਲ ਵੀ ਗੱਲਬਾਤ ਕੀਤੀ ਹੈ। ਉਹਨਾਂ ਨੇ ਸਾਰਾ ਕੁਛ ਇਹਨਾਂ ਨੂੰ ਦੱਸ ਦਿੱਤਾ ਹੈ। ਬਾਕੀ ਇਹ ਆਪੀ ਆਪਾਂ ਨੂੰ ਵੀਡੀਓ ਦੇ ਵਿੱਚ ਤੁਸੀਂ ਤਕਰੀਬਨ ਦੇਖੋਗੇ, ਸਾਰਾ ਕੁਛ ਤੁਹਾਨੂੰ ਪਤਾ ਲੱਗ ਜਾਏਗਾ ਕਿ ਉਸ ਜਗ੍ਹਾ ਦੀ ਕੀ ਮਹੱਤਤਾ ਹੈ ਔਰ ਕਿੰਨੇ ਸਾਲ ਹੋ ਗਏ ਇਸ ਨੂੰ ਬਣੇ ਹੋਏ। ਤਕਰੀਬਨ ਉਹਨਾਂ ਨੇ ਚਾਰ ਤੋਂ ਸਾਢੇ ਚਾਰ ਸੌ ਸਾਲ ਸਾਨੂੰ ਦੱਸਿਆ।
ਇਹ ਮੈਂ ਸਵੇਰੇ ਭਾਈ ਜੀਵਨ ਸਿੰਘ ਜੀ ਨੂੰ ਵੀ ਪੁੱਛਿਆ ਸੀਗਾ ਫੋਨ ਕਰਕੇ, ਉਹਨਾਂ ਨੇ ਵੀ ਮੈਨੂੰ ਉਹੀ ਦੱਸਿਆ ਅਤੇ ਫਿਰ ਭਾਈ ਬੇਅੰਤ ਸਿੰਘ ਜੀ ਨੂੰ ਪੁੱਛਿਆ, ਉਹਨਾਂ ਨੇ ਵੀ ਉਹੀ ਐਡਰੈਸ ਦੱਸਿਆ। ਸੋ ਅਸੀਂ ਇਸ ਜਗ੍ਹਾ 'ਤੇ ਆਏ ਹੋਏ ਹਾਂ ਅਤੇ ਅਸੀਂ ਭਾਈ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹ ਖੋਜ ਕਰਨ ਵਾਸਤੇ ਆਏ ਹੋਏ ਹਨ। ਪ੍ਰਭੂ ਉਹਨਾਂ ਨੂੰ ਅੱਗੇ ਨੂੰ ਇਹ ਵਧੀਆ ਉਪਰਾਲਾ ਕਰਦੇ ਹਨ।
ਤੇ ਮੈਂ ਵੀ ਦੂਜੀ ਬੇਨਤੀ ਕਰਾਂ, ਮੇਰੇ ਨਾਲ ਪਾਲ ਸਿੰਘ ਜੀ ਬਿਰਦੀ ਨੇ ਤੇ ਗੁਰਚਰਨ ਸਿੰਘ ਜੀ ਨੇ। ਅਸੀਂ ਮੋਹਰ ਨਹੀਂ ਲਾ ਰਹੇ ਵੀ ਇਹ ਗੁਰੂ ਨਾਨਕ ਦੇਵ ਜੀ ਦਾ ਸਥਾਨ ਹੈ। ਹਾਂ, ਅਸੀਂ ਰਾਹ ਬਣਾ ਰਹੇ ਹਾਂ ਉਹਨਾਂ ਵੀਰਾਂ ਦੇ ਲਈ ਜਿਹੜੇ ਵੀਰ ਜਿਹੜੇ ਨੇ ਇਤਿਹਾਸ ਦੀ ਖੋਜ ਜਾਂ ਜਿਹੜੇ hyderabad ਵਿੱਚ ਰਹਿੰਦੇ ਨੇ, ਉਹ ਥੋੜ੍ਹਾ ਜਿਹਾ ਖੋਜ ਕਰਨ, ਕਾਗਜ਼ ਪੱਤਰ ਦੇਖਣ, ਹੋ ਸਕਦਾ ਅਸੀਂ ਹੋਰ ਇਤਿਹਾਸ ਦੇ ਨੇੜੇ ਪਹੁੰਚ ਜਾਈਏ, ਕਿਉਂਕਿ ਸਾਡਾ ਸਿੱਖਾਂ ਦਾ ਫਰਜ਼ ਬਣਦਾ ਕਿ ਆਪਣੇ ਗੁਰਧਾਮਾਂ ਦੇ ਬਾਰੇ ਉਹਨਾਂ ਨੂੰ ਜਾਣਕਾਰੀ ਹੋਣੀ ਚਾਹੀਦੀ ਹੈ ਵੀ ਗੁਰੂ ਨਾਨਕ ਦੇਵ ਜੀ ਦਾ ਮਾਰਗ ਕਿਹੜਾ ਸੀ। ਤੁਹਾਡਾ ਆਪਣਾ ਵੀਰ bhagwansinghkhoji. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।